ਦੋਸਤੋ ਕੈਨ ਨੂੰ ਤਾਂ ਕਹਿੰਦੇ ਨੇ ਕਿ ਪੰਚਾਇਤ ਚੋਣਾਂ ਜਿਹੜੀਆਂ ਨੇ ਉਹ ਜਮਹੂਰੀਅਤ ਦਾ ਮੁੱਢ ਹੁੰਦਾ ਗ੍ਰਾਸ ਰੂਟਸ ਡੈਮੋਕ੍ਰੇਸੀ ਲੇਕਿਨ ਜੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਨਾਮ ਦੇ ਉੱਤੇ ਇੱਕ ਡਰਾਮਾ ਰਚਿਆ ਗਿਆ ਪਿਛਲੇ ਕੁਝ ਸਮੇਂ ਤੋਂ ਉਥੋਂ ਐ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਕਬਰਾਈ ਹੋਈ ਆ ਕਿ ਕਿਸੇ ਤਰੀਕੇ ਦੇ ਨਾਲ ਸਾਰੇ 13000 ਪਿੰਡਾਂ ਦੇ ਵਿੱਚ ਸਾਡੇ ਸਰਪੰਚ ਬਣ ਜਾਣ ਸਾਡੇ ਪੰਚ ਬਣ ਜਾਣ ਪਹਿਲੀ ਗੱਲ ਤਾਂ 1 ਸਾਲ ਤੋਂ ਉੱਤੇ ਪੰਚਾਇਤ ਦਾ ਜਿਹੜਾ ਟਿਨਿਓਰ ਸੀਗਾ ਉਹ ਡਿਲੇ ਕੀਤਾ ਇੱਕ ਸਾਲ ਵਿੱਚ ਪੈਸਾ ਜਿਹੜੇ ਸਰਕਾਰੀ ਪ੍ਰਬੰਧਕ ਲਾਏ ਦੂਜੇ ਤੀਜੇ ਉਹਨਾਂ ਨੇ ਖੁਰਦ-ਬੁਰਦ ਕੀਤਾ ਕਿਤੇ 2.5 ਸਾਲ ਵਿੱਚ ਚੱਜ ਨਾਲ ਪੰਜਾਬ ਵਿੱਚ ਕਿਸੇ ਪਿੰਡੂ ਵਿਕਾਸ ਦੇ ਪ੍ਰੋਜੈਕਟ ਵਾਸਤੇ ਪੈਸਾ ਖਰਚਾ ਕੇ ਨਹੀਂ ਇਹ ਤਾਂ ਹੈ ਅਸਲੀਅਤ ਲੇਕਿਨ ਜਿਹੜੀਆਂ ਚੋਣਾ ਵੀ ਕਰਵਾ ਲੈਣ ਜਿੱਦਾਂ ਨਾ ਚੋਰ ਦਰਵਾਜ਼ੇ ਰਾਹੀਂ ਕਰਾਉਣੀਆਂ ਆਉਂਦੀਆਂ ਗੁਪਤ ਕਰਾਉਣੀਆਂ ਹੁੰਦੀਆਂ ਵੀ ਗੁਪਤਿਆਂ ਦੀ ਸਰਕਾਰ ਬਣ ਕੇ ਰਹੇਗੀ ਇਹ ਪਹਿਲਾਂ ਇਹਨਾਂ ਨੇ ਵੋਟਬੰਦੀ ਜਿਹੜੀ ਕੀਤੀ ਉਹ ਛੁਪਾ ਕੇ ਰੱਖੀਗੇ ਕਿਸੇ ਨੂੰ ਵੋਟਬੰਦੀ ਦੀ ਲਿਸਟਾਂ ਨਹੀਂ ਦਿੱਤੀਆਂ ਔਰ ਵਾਰਡ ਵੀ ਕਿੰਨਾ ਬਣਾਏ ਕਿ ਫਰਸਤੋਂ ਇੱਕ ਘਰ ਦੇਖਿਆ ਕਿ ਕੋਈ ਇਹਨਾਂ ਦੇ ਵਿਰੋਧੀਆਂ ਦਾ ਕਾਂਗਰਸ ਦਾ ਅਕਾਲੀ ਦਲ ਦਾ ਇਹਦੇ ਵਿੱਚ ਇਹਨੂੰ ਇੱਕ ਘਰ ਨੂੰ ਚਾਰ ਵਾਰਡਾਂ 'ਚ ਵੰਡ ਦਿੱਤਾ। ਕਈ ਵਾਰ ਇੱਕ ਘਰ ਨੂੰ 15 ਘਟ ਪਾ ਕੇ ਇੱਕ ਹੋਰ ਤੀਜੇ ਚੌਥੇ ਵਾਰਡ ਵਿੱਚ ਪਾ ਤਾ ਕੰਟੀਗੂਇਟੀ ਦਾ ਪ੍ਰਿੰਸੀਪਲ ਵੀ ਤੋੜਿਆ ਰੱਜ ਕੇ। ਔਰ ਇੱਥੇ ਬਸ ਨਹੀਂ ਜਿਹੜਾ ਸਰਪੰਚੀ ਦਾ ਰੋਸਟਰ ਸੀ ਉਹ ਕੱਲ ਸ਼ਾਮ ਡੀਸੀ ਜਿਹੜੇ ਰਿਸਪੈਕਟਿਵ ਨੇ ਜ਼ਿਲ੍ਹਿਆਂ ਦੇ ਉਹਨਾਂ ਨੇ ਕੱਲ ਸ਼ਾਮ ਤੱਕ ਲੋਕਾਂ ਨੂੰ ਦਿੱਤਾ ਜੀ। ਹਲੇ ਅੱਜ ਤੱਕ ਵੀ ਸਵੇਰੇ ਲੋਕੀ ਫੋਨ ਕਰਕੇ ਪੁੱਛਦੇ ਨੇ ਕਿ ਸਾਡਾ ਪਿੰਡ ਸਰਪੰਚ ਜੀ ਰਿਜ਼ਰਵ ਹੈ ਜਾਂ ਸਰਪੰਚ ਓਪਨ ਹੈ ਜਾਂ ਸਰਪੰਚ ਔਰਤ ਵਾਸਤੇ ਆ ਇਹ ਕਿੱਦਾਂ ਦੀ ਇਲੈਕਸ਼ਨ ਹੈ ਜੀ ਔਰ ਕਈ ਵਾਰ ਪਿੰਡ ਜਿਹੜੇ ਨੇ ਉਹ ਤੀਜੀ ਚੌਥੀ ਦਫਾ ਲਗਾਤਾਰ ਐਸਸੀ ਰਿਜ਼ਰਵ ਕੀਤੇ ਜਾਂਦੇ ਔਰ ਕਈ ਜਗ੍ਹਾ ਤੇ ਉੱਤੇ ਲਗਾਤਾਰ ਜਨਰਲ ਕੈਟਾਗਰੀ ਨੂੰ ਤਿੰਨ ਚਾਰ ਵਾਰੀ ਓਪਨ ਰੱਖਿਆ ਜਾ ਰਿਹਾ ਜਿੱਥੇ ਕੋਈ ਇਹਨਾਂ ਦੇ ਲੱਗਦਾ ਕਿ ਸਾਡੇ ਚਿਹੇ ਦੇ ਹੋਗੇ ਉੱਥੇ ਐਸਸੀਜ਼ ਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ ਲੀਡਰਸ਼ਿਪ ਪ੍ਰੋਵਾਈਡ ਕਰਨ ਦਾ ਔਰ ਜਿਹੜੇ 4-4 ਵਾਲੀ ਰਿਜ਼ਰਵ ਕਰਤੇ ਉਹਨਾਂ ਵਿੱਚ ਜਨਰਲ ਕੈਟਾਗਰੀ ਦੇ ਲੋਕਾਂ ਨੂੰ ਵਾਂਝੇ ਰੱਖਿਆ ਜਾ ਰਿਹਾ ਵਾ ਲੀਡਰਸ਼ਿਪ ਪਿੰਡ ਵਿੱਚ ਮੌਕਾ ਮਿਲਦਾ ਕਿਉਂਕਿ ਉੱਥੋਂ ਹੀ ਸਾਰੀ ਗੱਲ ਅੱਗੇ ਵਿਧਾਨ ਸਭਾ ਤੇ ਲੋਕ ਸਭਾ ਤੱਕ ਪਹੁੰਚਦੀ ਹੈ ਸੋ ਮੈਂ ਤਾਂ ਇਹ ਕਹਿਣਾ ਚਾਹਣਾ ਕਿ ਆਪਾਂ ਬਦਲਾਅ ਬਦਲਾਅ ਕਰਦੇ ਸੀ ਅਸਲ 'ਚ ਆਪਾਂ ਨੂੰ ਹੁਣ ਸਮਝ ਆਇਆ ਕਿ ਬਦਲਾਅ ਦਾ ਮਤਲਬ ਕੀ ਸੀਗਾ ਇਹਨਾਂ ਦਾ ਮਤਲਬ ਸੀਗਾ ਕਿ ਅਸੀਂ ਮਗਰ ਦੀਆਂ ਸਰਕਾਰਾਂ ਦੇ ਵੀ ਬਿਪੋਲ ਤੋੜਾਂਗੇ ਜਿਹੜਾ ਕੰਮ ਉਹਨਾਂ ਨੇ ਨਹੀਂ ਕੀਤਾ ਘਾਣ ਉਹ ਅਸੀਂ ਘਾਣ ਕਰਕੇ ਦਿਖਾਵਾਂਗੇ ਇਕੱਲਾ ਪੰਚਾਇਤੀ ਚੋਣਾਂ ਦੇ ਖੇਮੇ 'ਚ ਨਹੀਂ ਜਨਰਲ ਵਰਕਿੰਗ ਦੇ ਵਿੱਚ ਵੀ ਤੁਸੀਂ ਦੇਖ ਰਹੇ ਹੋ ਕਿ ਕਿਸ ਢੰਗ ਦੇ ਨਾਲ ਇਹ ਸਰਕਾਰ ਫੰਕਸ਼ਨ ਕਰਦੀ ਹੈ ਲੇਕਿਨ ਪੰਚਾਇਤ ਚੋਣਾ ਇੱਕ ਇੰਪੋਰਟੈਂਟ ਪਿਲਰ ਹੈ ਡੈਮੋਕ੍ਰੇਸੀ ਦਾ ਇੱਕ ਥੰਮ ਹੈ ਜਮਹੂਰੀਅਤ ਦਾ ਕਿ ਜੇ ਆਪਾਂ ਇਸ ਨੂੰ ਹੀ ਬਿੜਾਗਰ ਕਰ ਦੇਣਾ ਜੇ ਹੀ ਪੰਚਾਇਤਾਂ ਫਰਜ਼ ਕਰੋ ਸਰਪੰਚ ਦਾ ਰੋਸਟਰ ਇੱਕ ਮਹੀਨਾ ਪਹਿਲਾਂ ਲਾ ਕੇ ਦਿੱਤਾ ਹੁੰਦਾ ਵੀਡੀਓ ਦਸਤਾਵੇਜ਼ਾਂ ਦੇ ਬਾਅਦ ਕਿ ਆਹ ਪ੍ਰਿੰਟ ਜਿਹੜੇ ਨੇ ਤੁਹਾਡੇ ਅਸੀਂ ਰਿਜ਼ਰਵ ਕਰ ਰਹੇ ਹਾਂ ਔਰ ਅਸੀਂ ਬਿਲਕੁਲ ਜੈਨੂਅਲ ਅਧਾਰ ਤੇ ਨਿਯੋਗ ਕਰ ਰਹੇ ਹਾਂ ਕਿਸੇ ਅਲਫਾਬੈਟਿਕਲ ਆਰਡਰ ਤੇ ਕਰ ਰਹੇ ਹਾਂ ਅਸੀਂ ਰੋਟੇਟ ਕਰਾਂਗੇ ਲੀਡਰਸ਼ਿਪ ਤਾਂ ਕਿ ਸਾਰਿਆਂ ਨੂੰ ਮੌਕਾ ਮਿਲ ਸਕੇ ਇਹਨਾਂ ਨੇ ਚੋੜੀ ਰੱਖਿਆ ਤਾਂ ਕਿ ਲੋਕੀ ਹਾਈ ਕੋਰਟ ਨਾ ਜਾ ਸਕੀ ਹਾਈ ਕੋਰਟ ਤਾਂ ਹੁਣ ਵੀ ਲੋਕੀ ਜਾਣਗੇ ਲੇਕਿਨ ਜਿਹੜਾ ਹੈ ਪੰਚਾਇਤ ਇਲੈਕਸ਼ਨ ਜਿਹਦਾ ਮੈਂ ਸਮਝਦਾ ਕਿ ਇਹ ਬਹੁਤ ਇਸ ਪ੍ਰਣਾਲੀ ਦਾ ਨੁਕਸਾਨ ਕਰਨ ਜਾ ਰਹੇ ਅਗਲੀ ਗੱਲ ਕਿ ਜਿਹੜਾ ਅ ਟਾਈਮਿੰਗ ਦੇਖੋ ਤੁਸੀਂ ਕੀ ਰੱਖੀ ਇਲੈਕਸ਼ਨ ਸਾਰਾ ਪੰਜਾਬ ਧੋਨੇ ਦੀ ਬਾਡੀ ਵਿੱਚ ਬਿਜ਼ੀ ਹੋ ਜਾਏਗਾ ਆਲਰੇਡੀ ਕੰਮ ਸ਼ੁਰੂ ਹੋ ਗਿਆ ਪਿੰਡਾਂ ਦੇ ਵਿੱਚ ਵਾਢੀ ਦਾ ਤੇ ਪਹਿਲੀ ਤਰੀਕ ਤੋਂ ਸਰਕਾਰੀ ਖਰੀਦਾਰੀ ਆ ਰਹੀ ਹੈ ਤੇ 15 ਅਕਤੂਬਰ ਨੂੰ ਵੋਟਾਂ ਰੱਖੇ ਮਤਲਬ ਪੂਰਾ ਗਹਿ ਗੱਜ ਚ ਝੋਨੇ ਦਾ ਸੀਜ਼ਨ ਹੋਵੇਗਾ ਪੂਰਾ ਕਿਸਾਨ ਖੇਤ ਮਜ਼ਦੂਰ ਗਰੀਬ ਆਦਮੀ ਔਰਤਾਂ ਉਹ ਲੇਖਣ ਲੱਗਣਗੇ ਕਿ ਵਾਢੀ ਕਰਨਗੇ ਆਪਣੇ ਪੇਟ ਭਰਨਗੇ ਕਿ ਚੋਣਾ ਦੇ ਵਿੱਚ ਜਾ ਕੇ ਇਹ ਕਰਨਗੇ ਅੱਛਾ ਅਫਸਰ ਸ਼ਾਇਦ ਨੂੰ ਤਾਂ ਪਤਾ ਨਹੀਂ ਹੁੰਦਾ ਕਿ ਹਾੜੀ ਸੋਣੀ ਕੀ ਹੈ ਕਿੱਟੋ ਘਾਟ ਪੋਲੀਟਿਕਲ ਆਦਮੀ ਜਿਹੜੇ ਐਮ ਐਲ ਏ ਜਿੱਤ ਕੇ ਆਏ ਇਹਨਾਂ ਦੇ ਮਨਿਸਟਰਸ ਬਣੇ ਨੇ ਉਹ ਮਾਨਮਾਨ ਹੈ ਉਹਨਾਂ ਨੂੰ ਤਾਂ ਪਤਾ ਨਹੀਂ ਕਿ ਹਾੜੀ ਸੋਣੀ ਕੀ ਹੈ ਇੱਕ ਸਾਲ ਜੇ ਤੁਸੀਂ ਨਹੀਂ ਕਰਾਇਆ ਤੇ ਜੇਹੀ ਇਲੈਕਸ਼ਨ ਫਰਜ਼ ਕਰੋ 15 ਦਿਨ ਜਾਂ 20 ਦਿਨ ਮਹੀਨਾ ਹੋਰ ਲੇਟ ਹੋ ਜਾਂਦਾ ਤਾਂ ਕੀ ਗੁਨਾਹ ਹੋ ਜਾਣਾ ਸੀ ਲੇਕਿਨ ਜਾਣ ਕੇ ਚੋਣੇ ਦੇ ਸੀਜ਼ਨ ਵਿੱਚ ਰੱਖਿਆ ਗਿਆ ਵਾ ਤਾਂ ਕਿ ਲੋਕਾਂ ਨੂੰ ਘੰਬੜ ਪੁੱਸੇ ਦੇ ਵਿੱਚ ਪਾਇਆ ਜਾ ਸਕੇ ਔਰ ਜਿਹੜਾ ਸਰਕਾਰੀ ਤੰਤਰ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ ਇਹ ਮੰਦਨਯੋਗ ਹੈ ਇਸ ਤਰ੍ਹਾਂ ਕਰਕੇ ਤੁਸੀਂ ਪੰਚਾਇਤਾਂ ਫਰਜ਼ ਕਰੋ ਜਿੱਤ ਵੀ ਜਾਂਦੇ ਹੋ ਸਬਕ ਸਿੱਖੋ ਪਿਛਲੀਆਂ ਸਰਕਾਰਾਂ ਤੋਂ ਮਗਲੀਆਂ ਸਰਕਾਰਾਂ ਪਾਰਲੀਮੈਂਟ ਵੀ ਜਿੱਤੀ ਜਾਂਦੀ ਸੀ 13000 ਪੰਚਾਇਤਾਂ ਵੀ ਬਣਾ ਲੈਂਦੀ ਸੀ ਲੇਕਿਨ ਜਦੋਂ ਅਸੈਂਬਲੀ ਦਾ ਇਰਤਿਹਾਨ ਹੋਣਾ ਉਦੋਂ ਬਿਲਕੁਲ ਉਹਨਾਂ ਦਾ ਜਿਹੜਾ ਸੀਗਾ ਕੀ ਕਹਿੰਦੇ ਹੁੰਦੇ ਕਿ ਸੁਪੜਾ ਸਾਫ ਹੋ ਜਾਂਦਾ ਮਤਲਬ ਕਿ ਇਲੈਕਸ਼ਨ ਹਾਰ ਜਾਂਦੀਆਂ ਨਹੀਂ ਪਰ ਕੱਲੀ ਪੰਜਾਬ ਦੀ ਨਹੀਂ ਸਾਰੇ ਦੇਸ਼ ਵਿੱਚ ਇਹ ਕਿਸਮ ਦੀ ਪ੍ਰਕਿਰਿਆ ਆ ਵਾ ਸੋ ਕਦੀ ਵੀ ਸੱਤਾ ਦਾ ਦुरुपयोग ਨਾ ਕਰੋ ਉਹਦਾ ਉਪਯੋਗ ਕਰੋ ਸੋ ਕੋ ਲੋਕਾਂ ਨੂੰ ਕਹੋ ਕਿ ਅਸੀਂ ਬਿਲਕੁਲ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਵਾਂਗੇ ਤੁਸੀਂ ਆ ਸਾਡੇ ਸਰਪੰਚਾਂ ਦੇ ਰੋਸਟਰ ਲਾ ਦਿੱਤੇ ਨੇ ਆ ਅਸੀਂ ਬੋਰਡ ਬੰਦੀ ਲਾਤੀ ਹੈ ਅਗਰ ਕਿਸੇ ਨੂੰ ਕੋਈ ਆਬਜੈਕਸ਼ਨ ਹੈ ਤੁਸੀਂ ਪਹਿਲਾਂ ਆਬਜੈਕਸ਼ਨਸ ਲਾਓ ਜੇ ਤੁਸੀਂ ਨਹੀਂ ਸੈਟੀਸਫਾਈਡ ਤਾਂ ਤੁਸੀਂ ਹਾਈ ਕੋਰਟ ਜਾਣ ਦਾ ਵੀ ਟਾਈਮ ਦਿੱਤਾ ਜਾਵੇ ਜਿੰਨੀਆਂ ਆਬਜੈਕਸ਼ਨਸ ਲਾਈਆਂ ਗਈਆਂ ਨੇ ਉਹ ਸਾਰੀਆਂ ਗੈਨ ਗੁਪਤ ਰੱਖੀਆਂ ਗਈਆਂ ਲੋਕਾਂ ਨੂੰ ਰਸੀਡਸ ਨਹੀਂ ਦਿੱਤੀਆਂ ਗਈਆਂ ਜਿਹੜੀ ਲੋਕਾਂ ਨੇ ਅਰਜ਼ੀਆਂ ਦਿੱਤੀਆਂ ਫਾਰਮ ਨੰਬਰ 1 2 3 ਜਿਹੜਾ ਚੋਣ ਕਮਿਸ਼ਨ ਨੇ ਭੇਜਿਆ ਸੀਗਾ ਕਿਸੇ ਨੂੰ ਉਹਦੀ ਰਸੀਡ ਨਹੀਂ ਦਿੱਤੀ ਕਿ ਕਿਸੇ ਤਰੀਕੇ ਨਾਲ ਕੋਲੈਕਸ਼ਨ ਚੈਲੰਜ ਨਾ ਹੋਵੇ ਸੋ ਮੇਰੇ ਹਿਸਾਬ ਦੇ ਨਾਲ ਇਹ ਇਲੈਕਸ਼ਨ ਇੱਕ ਫਾਰਸ ਇੱਕ ਡਰਾਮਾ ਔਰ ਇੱਕ ਕੋਝਾ ਮਜ਼ਾਕ ਜਿਹਾ ਕੀਤਾ ਜਾਣ ਲੱਗਿਆ ਵਾ ਜਮਹੂਰੀਅਤ ਦੇ ਨਾਲ ਜਿੱਤ ਹਾਰ ਤਸਰੋ ਜਿਹਦੀ ਹੋਣੀ ਉਹ ਤਾਂ ਕੋਈ ਗੱਲ ਨਹੀਂ ਮੈਂ ਵੋਟਰਾਂ ਨੂੰ ਬੇਨਤੀ ਕਰੂੰਗਾ ਸਪੈਸ਼ਲ ਤੌਰ ਦੇ ਉੱਤੇ ਕਿ ਬੰਦੇ ਚੰਗੇ ਚੁਣੋ ਆਪਣੇ ਪਿੰਡਾਂ ਦੇ ਕਿਉਂਕਿ ਇਹਨਾਂ ਵਿੱਚੋਂ ਇੰਪੋਰਟਿ ਹੋਲੀ ਪੁਣ ਕੇ 117 ਜਿਹੜੇ ਤੁਹਾਡੇ ਲੀਡਰਸ ਨੇ ਵਿਧਾਨ ਸਭਾ ਦੇ ਵਿੱਚ ਜਾਣੇ ਤੇ ਉਹਨਾਂ ਵਿੱਚੋਂ ਪੁਣ ਕੇ ਮੁੜ ਕੇ 13 ਮੈਂਬਰ ਪਾਰਲੀਮੈਂਟ ਲੋਕ ਸਭਾ ਦੇ ਵਿੱਚ ਜਾ ਕੇ ਆਪਣੀ ਪ੍ਰਤਨਿਧਤਾ ਪੰਜਾਬ ਦੀ ਕਰਦੀ ਹੈ ਤੇ ਜੇ ਆਪਾਂ ਇੱਥੇ ਹੀ ਮਤਲਬ ਥੋੜਾ ਬੋਧਾ ਲਾਲਚ ਕਰਕੇ ਜਾਂ ਕੋ ਦਾਰੂ-ਦੂਰੂ ਪੀ ਕੇ ਆਪਾਂ ਵੋਟਾਂ ਪਾਵਾਂਗੇ ਤੇ ਫਿਰ ਤੁਹਾਨੂੰ ਉਹਦਾਂ ਦੇ ਲੀਡਰ ਬਣਨਗੇ ਫਿਰ ਫਿਰ ਵੋਟਰ ਬਾਅਦ ਕਹਿੰਦੇ ਨੇ ਜੀ ਕਿ ਸਾਡਾ ਕੰਮ ਨਹੀਂ ਹੋ ਰਿਹਾ ਭ੍ਰਿਸ਼ਟਾਚਾਰ ਬਹੁਤਿਆਰ ਥਾਣੇ ਚ ਕੋਈ ਸੁਣਵਾਈ ਨਹੀਂ ਕਿਉਂਕਿ ਤੁਸੀਂ ਆਗੂ ਅੱਛੇ ਨਹੀਂ ਅੱਗੇ ਵੇਚਦੇ ਗਲਤਾ ਸਿਰਫ 13000 ਪਿੰਡਾਂ ਚ ਚੰਗੇ ਸਰਪੰਚ ਚੁਣਨ ਦੀਆਂ 117 ਮੈਂ ਐਮਐਲਏ ਚੁਣਨ ਦੀਆਂ ਤੇ 13 ਲੋਕ ਸਭਾ ਦੇ ਮੈਂਬਰਸ ਚੁਣਨ ਦੀ ਜੇ ਆਪਾਂ ਇੰਨਾ ਵੀ ਅੱਛੇ ਤਰੀਕੇ ਨਾਲ ਚੁਣ ਸਕਦੇ ਤੇ ਲਾਲਚ ਕਰਾਂਗੇ ਤੇ ਪਾਰਟੀ ਬਾਜ਼ੀ ਚਾਵਾਂਗੇ ਇਹ ਇਲੈਕਸ਼ਨ ਪਾਰਟੀ ਬਾਜ਼ੀ ਦੇਦੀਗੀ ਭਗਵਾਨ ਪਾਣੂ ਇਹ ਕਹਿੰਦੇ ਦੇ ਅਸੀਂ ਚੋਣ ਸਿੰਬਲ ਦੇ ਨਹੀਂ ਪੰਚਾਇਤ ਤੱਕ ਦੀ ਚੋਣਾਂ ਦੇ ਪਾਰਟੀ ਸਿੰਬਲ ਤੇ ਕਦੀ ਕਿਸੇ ਨੇ ਕਰਾਈ ਨਹੀਂ ਹਾਂ ਬਲੌਕ ਸੰਪਤੀ ਜ਼ਿਲ੍ਹਾ ਪਰਿਸ਼ਦ ਹੁੰਦੀ ਹੈ ਲੇਕਿਨ ਪੰਚਾਇਤ ਕਦੀ ਵੀ ਕਿਸੇ ਸਰਕਾਰ ਨੇ ਆਪਣੇ ਪਾਰਟੀ ਸਿੰਬਲ ਤੇ ਇਲੈਕਸ਼ਨ ਨਹੀਂ ਕਰਾਇਆ ਤੇ ਮੈਂ ਵੀ ਕਹਾਂਗਾ ਕਿ ਸਾਡੀ ਵੀ ਪੋਲੀਟੀਕਲ ਆਦਮੀਆਂ ਦੇ ਵਿੱਚ ਮਦਕਲਬ ਨਹੀਂ ਪਣਦੀ ਲੋਕ ਆਪਣੇ ਲੈਵਲ ਦੇ ਉੱਤੇ ਆਪਣੇ ਪਿੰਡ ਵਿੱਚ ਕੋਈ ਕਈ ਵਾਰ ਦੋਨੋਂ ਹੀ ਧੜੇ ਸਾਡੇ ਨਾਲ ਨਹੀਂ ਜਾਂ ਦੋਨੋਂ ਧੜੇ ਜਿਹੜੇ ਨੇ ਉਹ ਆਪਸ ਵਿੱਚ ਪਿੰਡ ਵਿੱਚ ਇੱਕ ਪਾਰਟੀ ਨਾਲ ਕਨੈਕਟਡ ਨੇ ਇਹ ਸਿਲੈਕਸ਼ਨ 'ਚ ਦਖਲਅੰਦਾਜ਼ੀ ਘੱਟ ਲੇਕਿਨ ਇਨਸਾਫ ਪਸੰਦੀਨਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਣੀ ਚਾਹੀਦੀ ਤਾਂ ਕਿ ਲੋਕਾਂ ਨੂੰ ਜੰਬੂਰੀਅਤ ਵਿੱਚ ਵਿਸ਼ਵਾਸ ਲੋਕਾਂ ਦਾ ਵਿਸ਼ਵਾਸ ਟੁੱਟਦਾ ਜਾ ਰਿਹਾ ਸਾਰੇ ਦੇਸ਼ ਵਿੱਚ ਪਹਿਲਾਂ ਤੁਸੀਂ ਦੇਖ ਰਹੇ ਹੋ ਕਿ ਕਿੰਨਾ ਸ਼ੋਰ ਮੱਚਦਾ ਰਿਹਾ ਕਦੀ ਈਵੀਐਮ ਦੇ ਮੁਤਲਕ ਕਦੀ ਜਿਹੜਾ ਖਰਚੇ ਦੀ ਲਿਮਿਟ ਬਣੀ ਹੁਣ ਮੇਰੇ ਖਿਆਲ ਆ ਕਿ 40000 ਕੇ 30000 ਰੁਪਏ ਖਰਚੇ ਦੀ ਲਿਮਿਟ ਬਣੀ ਹੈ ਸਰਪੰਚ ਦੀ ਤੇ ਚੋਣ ਕਮਿਸ਼ਨ ਦੇ ਨੱਕ ਦੇ ਥੱਲੇ ਇਲੈਕਸ਼ਨ ਹੋਣੀ ਹੈ ਤੇ ਲੱਗਣੇ ਹੈਗੇ ਪੈਸੇ ਕਈ ਕਈ ਲੱਖ ਕਈ ਕਈ ਤਰ੍ਹਾਂ ਦੀਆਂ ਉੱਥੇ ਲਾਲਚ ਦਿੱਤਾ ਜਾਣਾ ਵੋਟਰਸ ਨੂੰ ਸੋ ਉਹਦਾ ਖਰਚਾ ਬਣਨ ਦਾ ਫਾਇਦਾ ਕੀ ਹੈ ਅਸਲ ਵਿੱਚ ਤਾਂ ਮੈਂ ਜਿਹੜੀ ਇੱਕ ਦਿਨ ਪਹਿਲਾਂ ਵੀ ਇੰਟਰਵਿਊ ਚ ਗੱਲ ਕੀਤੀ ਸੀ ਉਹ ਕਹਿ ਦਿੰਦਾ ਇਸ ਦੇਸ਼ ਨੂੰ ਲਗਭਗ 80 ਸਾਲ ਹੋ ਚਲੇ ਆਜ਼ਾਦ ਹੋਏ ਨੂੰ ਕਿ ਜਿਸ ਤਰ੍ਹਾਂ ਬਹੁਤ ਵੱਡੇ ਪੱਧਰ ਤੇ ਰਿਫਾਰਮਸ ਦੀ ਲੋੜ ਹੈ ਸਭ ਤੋਂ ਵੱਡੀ ਰਿਫਾਰਮਸ ਦੀ ਲੋੜ ਹੈ ਚੋਣ ਪ੍ਰਣਾਲੀ ਦੀ ਔਰ ਉਸ ਤੋਂ ਅੱਗੇ ਜਿਹੜਾ ਐਡਮਿਨਿਸਟ੍ਰੇਟਿਵ ਰਿਫਾਰਮਸ ਲੋਕੀ ੱੱੱਕੇ ਖਾ ਰਹੇ ਨੇ ਕਿਤੇ ਕਿਸੇ ਨੂੰ ਇਨਸਾਫ ਨਹੀਂ ਮਿਲਦਾ ਪਿਛਤਾਚਾਰ ਸਿਰਦਾ इवन ਪੰਜਾਬ ਦੇ ਵਿੱਚ ਔਰ ਨਾਲ ਅਲਟੀਮੇਟਲੀ ਜੁਡੀਸ਼ੀਅਲ ਰਿਫਾਰਮਸ ਜਿਹੜਾ ਜਸਤਸਾਬ ਆਪ ਕਹਿ ਰਹੇ ਨੇ ਕਿ ਥਲੜੀਆਂ ਅਦਾਲਤਾਂ ਇਨਸਾਫ ਨਹੀਂ ਦੇ ਰਹੀਆਂ ਉਹਨਾਂ ਦਾ ਕੰਮ ਹਾਈ ਕੋਰਟ ਕੋ ਜਮਾ ਹੁੰਦਾ ਹਾਈ ਕੋਰਟ ਦਾ ਕੰਮ ਸਾਡੇ ਕੋ ਜਮਾ ਹੁੰਦਾ ਤੇ ਫਿਰ ਰਿਫਾਰਮਸ ਕਰੋ ਨਾ ਲਾਈਕਵਾਈਸ মিডিਆ ਦਾ ਰਿਫੋਰਮ ਅੱਜ ਸਾਰਾ মিডিਆ ਜਿਹੜਾ ਹੈ ਉਹ ਜਿਹਦੀ ਸਰਕਾਰ ਬਣ ਜਾਂਦੀ ਉਹ মিডিਆ ਨੂੰ ਕਲੱਚ ਲੈਂਦਾ ਵਾ ਜਾਂ ਪੈਸੇ ਦੇ ਕੇ ਕਲੱਚ ਲੈਂਦਾ ਜਾਂ ਪਰਚੇ ਦਰਜ ਕਰਕੇ ਜਿਵੇਂ ਕਿ ਹੁਣੇ ਮਾਲਬੰਦ ਮਾਲੀ ਦੇ ਉੱਤੇ ਪਰਚਾ ਦਰਜ ਕੀਤਾ ਜਾਂ ਪਹਿਲਾਂ ਐਕਟੀਵਿਸਟ ਪਰਚਾ ਦਰਜ ਕੀਤਾ ਇਦਾਂ মিডিਆ ਦੇ ਉੱਤੇ ਪਰਚੇ ਦਰਜ ਕਰ ਟਵਿੱਟਰ ਹੈਂਡਲ ਬਲੌਕ ਕਰ ਫੇਸਬੁੱਕ ਅਕਾਊਂਟ ਬਲੌਕ ਕਰ ਇਹ ਤਾਂ ਫਿਰ ਕੋਈ ਬਦਲਾਅ ਨਾ ਹੋਇਆ ਇਹ ਤਾਂ ਫਿਰ ਵਿੜਾ ਗੱਤ ਜਿਹਨੂੰ ਕਹਿੰਦੇ ਆ ਕਿ ਚੋਣ ਪ੍ਰਣਾਲੀ ਦਾ ਸਾਡੀ ਸੂਬੇ ਦਾ ਜਿਹੜਾ ਕਿ ਸੂਬਾ ਆਲਰੇਡੀ ਇੱਕ ਕਿਸੇ ਵੇਲੇ ਸੁਪਰੀਮ ਸੁਭਾ ਸੀਗਾ ਡਿੱਗਦਾ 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 ਅੱਜ ਆਪਾਂ ਕਿੰਨਾ ਕਰਜ਼ਾ ਚੱਕ ਰਹੇ ਆਪਾਂ ਇੰਦਰ ਕੋ ਜਾ ਕੇ ਮੰਗ ਕਰ ਰਹੇ ਕਿ ਸਾਡੀ ਕਰਜ਼ੇ ਦੀ ਲਿਮਟ ਪੰਜਾਬ ਦੀ ਘੱਟੋ ਘੱਟ 10000 ਕਰੋੜ ਰੁਪਈਆ ਨਾਰਮਲ ਕਰਜ਼ਾ ਲੈਣ ਦੀ ਸਾਲਾਨਾ ਹੱਦ ਨੂੰ ਵਧਾਇਆ ਜਾਵੇ 35000 ਲੈ ਸਕਦੇ ਸੀ ਸਾਨੂੰ 45000 ਕੋਟ ਚੱਕ ਲੈਣ ਦੋ ਅੱਜ ਪੰਜਾਬ ਦਾ ਕਰਜ਼ਾ ਪਿਛਲੇ 1 ਸਾਲ ਵਿੱਚ ਆਲਮੋਸਟ 1 ਲੱਖ ਕਰੋੜ ਰੁਪਈਆ ਐਡ ਹੋ ਗਿਆ ਸੋ ਮੇਰੀ ਸਾਰੇ ਵੋਟਰਸ ਨੂੰ ਬੇਨਤੀ ਹੈ ਕਿ ਸਾਰੇ ਸਮੂਹਕ ਹਾਲਾਤ ਪੰਜਾਬ ਦੇ ਮੱਦੇ ਨਜ਼ਰ ਰੱਖ ਕੇ ਥਾਣਿਆਂ ਤਹਿਸੀਲਾਂ ਤੱਕ ਦੇਖ ਕੇ ਉੱਪਰ ਸਰਕਾਰ ਦੀ ਕਾਰਜਸ਼ੈਲੀ ਦੇਖ ਕੇ ਫਿਰ ਪੰਜਾਬ ਦੇ ਵਿੱਚ ਪਿੰਡਾਂ 'ਚ ਚੋਣਾਂ ਦੇ ਵਿੱਚ ਵੋਟਾਂ ਪਾਉ ਤੇ ਚੰਗੇ ਬੰਦੇ ਜਿਮੋਂ ਸਿਰਫ ਇਸ ਕਰਕੇ ਨਹੀਂ ਕਿ ਇਹ ਮੈਂ ਫਾਨੀ ਮੈਂ ਧੜੇ ਨਾਲ ਜੁੜਿਆ ਤੇ ਇਸ ਕਰਕੇ ਹੀ ਮੈਂ ਵੋਟ ਪਾਣੀ ਤੇ ਤੁਸੀਂ ਇਸ ਤਰ੍ਹਾਂ ਕਰੋਗੇ ਤੇ ਫਿਰ ਧੜਿਆਂ ਦੇ ਵਾਲੀ ਇੱਕ ਜਿਹੜਾ ਲੀਡਰਸ਼ਿਪ ਤੁਹਾਨੂੰ ਮਿਲੇਗੀ ਉਹ ਕੋਹ ਲੀਡਰਸ਼ਿਪ ਆਵੇਗੀ ਬਸ ਅੱਜ ਦਾ ਸੀ ਲੇਕਿਨ ਜਿਸ ਢੰਗ ਦੇ ਨਾਲ ਭਗਵੰਤ ਮਾਨ ਸਰਕਾਰ ਨੇ ਗੁਪਤ ਤਰੀਕ ਕੇ ਨਾਲ ਚੋਰ ਦਰਵਾਜ਼ੇ ਰਾਹੀਂ ਘਬਰਾਹਟ ਵਿੱਚ ਆਂਟ ਕੇ ਔਰ ਕਾਇਰਤਾ ਦਾ ਸਬੂਤ ਦਿੰਦੇ ਆ ਅਫਸਰ ਸ਼ਾਇਦ ਦਾ ਦੁਰਉਪਯੋਗ ਕਰਕੇ ਵਾਰਡ ਬੰਦੀਆਂ ਲੁਕਾ ਲੁਕੋ ਕੇ VOTER ਸੂਚੀਆਂ ਲੁਕੋ ਕੇ ਔਰ ਜਿਹੜੀ ਰੋਸਟਰ ਬਣਾਉਣਾ ਸਰਪੰਚੀ ਦਾ ਉਹਨੂੰ ਤੁਥ-ਮੁਥ ਕਰਕੇ ਪਿੰਡਾਂ ਦੇ ਵਿੱਚ ਬਾਰ-ਬਾਰ ਕੇ ਇਹ ਸਾਡੇ ਉਲਟ ਹੈ ਨੂੰ ਰਿਜ਼ਰਵ ਕਰ ਦਿਓ ਇਹ ਸਾਡੇ ਹੱਕ ਚ ਇਹ ਸੂਪਨ ਕਰ ਦਿਓ ਛੋਟੀ-ਮੋਟੀ ਪੰਚਾਇਤਾਂ ਜਿੱਤ ਸਕਦੇ ਹੋ ਲੇਕਿਨ ਯਾਦ ਰੱਖੇ ਕਿ 2027 ਵਿੱਚ ਤੁਹਾਡਾ ਬਿਸਤਰਾ ਗੋਲ ਲੁਕੀ ਕਰ ਦੇਣਗੇ ਅਗਰ ਤੁਸੀਂ ਇਸ ਤਰ੍ਹਾਂ ਦੀ ਰਾਜਨੀਤੀ ਪ੍ਰਚੂ ਕਰੋਗੇ ਇਹ ਬਦਲਾਅ ਨਹੀਂ ਇਹ ਬਦਲੇ ਦੀ ਸਰਕਾਰ ਨੂੰ ਸਾਨੂੰ ਨਜ਼ਰ ਆ ਰਹੀ ਸੋ ਮੈਂ ਅੱਜ ਦੇ ਮੇਰੇ ਇਸ ਵਿਸ਼ੇ ਨਾਲ ਤੁਹਾਨੂੰ ਜੁੜਨ ਵਾਸਤੇ ਬੇਨਤੀ ਕੀਤੀ ਸੀ ਅਗਰ ਠੀਕ ਲੱਗਿਆ ਤਾਂ ਸਾਰਿਆਂ ਨਾਲ ਸ਼ੇਅਰ ਕਰਨਾ ਤੁਹਾਡਾ ਸਾਰਿਆਂ ਦਾ ਜੁੜਨ ਵਾਸਤੇ ਬਹੁਤ ਬਹੁਤ ਸ਼ੁਕਰੀਆ ਧੰਨਵਾਦ